ਤੇ ਅੱਜ ਹੇਮਕੁੰਟ ਸਾਹਿਬ ਦਰਸ਼ਨ ਕਰਾਂਗੇ ਉੱਪਰ ਪਹੁੰਚ ਕੇ। ਜਿਹੜੇ ਇਹ ਗਲੇਸ਼ੀਅਰ ਦੇ ਸਟੈਪ ਬਣੇ ਹੋਏ ਆ ਨਾ, ਇਹ ਥੋੜ੍ਹੇ ਥੋੜ੍ਹੇ ਸਲਿੱਪਰੀ ਹੈ, ਇਹਨਾਂ ਤੇ ਪੈਰ ਤਿਲਕਦਾ ਹੈ ਹਨਾ, ਬਹੁਤ ਜ਼ਿਆਦਾ ਸਲਿੱਪਰੀ ਆ। ਇਹਨਾਂ ਉੱਚੇ ਉੱਚੇ ਪਹਾੜਾਂ ਦੇ ਬਿਲਕੁਲ ਬਰਾਬਰ ਆ ਗਏ ਅਸੀਂ। ਬੜੇ ਉੱਚੇ ਉੱਚੇ ਪਹਾੜ ਹੈ, ਕੈਮਰੇ 'ਚ ਚਾਹੇ ਛੋਟੇ ਲੱਗ ਰਹੇ ਹੋਣੇ। ਤੇ ਬਾਈ ਜਿਹੜੀ ਆ ਚੋਟੀਆਂ ਬਣੀਆਂ ਹੋਈਆਂ ਨੇ, ਇੱਧਰਲੇ ਪਾਸੇ 7 ਚੋਟੀਆਂ ਬਣੀਆਂ ਹੋਈਆਂ, ਇਹਨਾਂ ਤੇ ਨਿਸ਼ਾਨ ਸਾਹਿਬ ਬਿਰਾਜਮਾਨ ਨੇ, ਬਣੇ ਹੋਏ ਆ, ਨਿਸ਼ਾਨ ਸਾਹਿਬ ਸਥਾਪਿਤ ਹੋਏ ਆ। ਆਨੰਦਮਈ ਧਰਤੀ ਹੈ ਜੀ ਇਹ, ਆਨੰਦ ਆ ਗਿਆ ਉਰੇ ਪਹੁੰਚ ਕੇ, ਦਿਲ ਖੁਸ਼ ਹੋ ਗਿਆ, ਰੂਹ ਖੁਸ਼ ਹੋ ਗਈ ਜਿਹਨੂੰ ਕਹਿੰਦੇ ਆ ਨਾ। ਵਾਹਿਗੁਰੂ ਜੀ। ਸਵੇਰ ਦੇ ਵਜੇ ਹੋਏ ਆ ਜੀ 4:45 ਤੇ ਅਸੀਂ ਗੋਬਿੰਦ ਧਾਮ ਤੋਂ ਚਾਲੇ ਪਾਏ ਆ ਜੀ
ਤਕਰੀਬਨ ਇੱਕ
ਉੱਪਰ ਹੇਮਕੁੰਟ ਸਾਹਿਬ ਜਾਣ ਵਾਸਤੇ। ਉਹ ਉੱਪਰ ਟੀਸੀ ਤੇ ਜਾਣਾ ਆਪਾਂ। ਹੌਲੀ ਹੌਲੀ ਸੰਗਤ ਜਾ ਰਹੀ ਹੈ ਜੀ। ਤੇ ਸ਼ੁਰੂ ਸ਼ੁਰੂ ਦੀ ਚੜ੍ਹਾਈ ਬਹੁਤ ਔਖੀ ਹੈ ਬਾਈ, ਹਨਾ, ਬਹੁਤ ਔਖੀ ਚੜ੍ਹਾਈ ਹੈ ਸ਼ੁਰੂ ਸ਼ੁਰੂ ਦੀ।
ਹਾਂ,
ਤੇ ਸਾਰੀ ਉਹ ਚੜ੍ਹਾਈ ਮੇਰੇ ਖਿਆਲ ਤੋਂ ਐਹੀ ਹੈ ਇਹ ਉੱਪਰ ਤੱਕ, ਸਿਰੇ ਤੱਕ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦੇ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ?
ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਡੇ ਨਵੇਂ ਵਲੌਗ 'ਚ। ਤੇ ਹੁਣ ਅਸੀਂ ਚਾਲੇ ਪਾਏ ਹੋਏ ਆ ਜੀ ਗੋਬਿੰਦ ਧਾਮ ਤੋਂ, ਸਵੇਰੇ 4 ਵਜੇ ਚੱਲੇ ਸੀਗੇ ਤੇ ਅੱਜ ਹੇਮਕੁੰਟ ਸਾਹਿਬ ਦਰਸ਼ਨ ਕਰਾਂਗੇ ਉੱਪਰ ਪਹੁੰਚ ਕੇ।
ਤੇ ਟਾਸਕ ਦੇਖਦੇ ਆ ਪੂਰਾ ਹੁੰਦਾ ਹੈ ਕਿ ਨਹੀਂ।
ਚੜ੍ਹਾਈ ਬਹੁਤ ਮੁਸ਼ਕਲ ਹੈ, ਬਹੁਤ ਔਖੀ ਚੜ੍ਹਾਈ ਹੈ। ਸੰਗਤ ਹੌਲੀ ਹੌਲੀ ਆਰਾਮ ਲੈ ਲੈ ਕੇ ਚੜ੍ਹ ਰਹੀ ਹੈ। ਤੇ ਸਾਨੂੰ 1 ਘੰਟਾ ਹੋਇਆ ਹਲੇ, 5 ਕੁ ਵੱਜ ਗਏ ਆਲਮੋਸਟ। ਸਾਡਾ ਇੱਕ ਮੈਂਬਰ ਜਿਹੜਾ ਉਹ ਗਵਾਚ ਗਿਆ, ਹਰਸ਼ ਜਿਹੜਾ ਨਾਲ ਸੀਗਾ ਉਹ ਪਿੱਛੇ ਰਹਿ ਗਿਆ, ਉਹਨੂੰ ਉਡੀਕਣ ਵਾਸਤੇ ਖੜ੍ਹੇ ਆ ਹੁਣ ਅਸੀਂ। ਸੰਗਤ ਜੀ ਹੌਲੀ ਹੌਲੀ ਚਾਲੇ ਪਾ ਰਹੀ ਹੈ, ਹੌਲੀ ਹੌਲੀ ਚੱਲ ਰਹੇ ਆ ਸਾਰੇ ਜਣੇ, ਕਿਉਂਕਿ ਚੜ੍ਹਾਈ ਬਹੁਤ ਔਖੀ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸੋ ਜੀ ਹੌਲੀ ਹੌਲੀ ਸਵੇਰਾ ਚੜ੍ਹਨਾ ਸ਼ੁਰੂ ਹੋ ਗਿਆ ਤੇ ਇੱਧਰ ਸੰਗਤਾਂ ਆ ਗਈਆਂ, ਥੱਕੀਆਂ ਬਹੁਤ ਹੋਈਆਂ, ਚੜ੍ਹਾਈ ਬਹੁਤ ਜ਼ਿਆਦਾ ਬਾਈ, ਸਟੀਪ ਚੜ੍ਹਾਈ ਆ। ਉਹ ਦੇਖੋ ਨੀਚੇ ਤੋਂ ਉਹ ਸਾਹਮਣੇ ਨੀਚੇ ਗੋਬਿੰਦ ਧਾਮ ਰਹਿ ਗਿਆ ਤੇ ਆਹ ਚੜ੍ਹ ਕੇ ਆਪਾਂ ਆਹ ਉੱਪਰ ਵੱਲ ਜਾਣਾ ਹੁਣ ਜੀ। ਆਹ ਹੌਲੀ ਹੌਲੀ ਸੰਗਤ ਬਹੁਤ ਪਹੁੰਚੀ ਹੋਈ ਹੈ, ਬਹੁਤ ਮਾਤਰਾ 'ਚ ਸੰਗਤ ਪਹੁੰਚੀ ਹੋਈ ਹੈ। ਟਰੈਕ ਸਾਰਾ ਹੀ ਭਰਿਆ ਪਿਆ ਹੈ ਸੰਗਤ ਨਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਵਾਹਿਗੁਰੂ। ਬਾਈ ਚੜ੍ਹਾਈ ਬਹੁਤ ਔਖੀ ਹੈ, ਹਰਪ੍ਰੀਤ ਨੇ ਹਿੰਮਤ ਬਹੁਤ ਦਿਖਾਈ ਆ, ਹਾਰ ਨਹੀਂ ਮੰਨੀ। ਇਹਨੂੰ ਮੈਂ ਕਿਹਾ ਵੀ ਘੋੜੇ ਤੇ ਬੈਠ ਜਾ, ਪਰ ਕਹਿੰਦੀ ਆ ਵੀ ਮੈਂ ਤੁਰ ਕੇ ਹੀ ਜਾਣਾ, ਤੇ ਹੌਲੀ ਹੌਲੀ ਚੜ੍ਹਨ ਲੱਗੀ ਹੋਈ ਆ। ਦੇਖੋ ਸਮਾਲ ਸਮਾਲ ਸਟੈਪ, ਛੋਟੇ ਛੋਟੇ ਸਟੈਪ ਧਰਨ ਲੱਗੇ ਹੋਏ ਆ ਆਪਾਂ ਹੌਲੀ ਹੌਲੀ। ਬਾਈ ਆਲਮੋਸਟ ਹਾਫ ਟਰੈਕਿੰਗ ਅਸੀਂ ਕੰਪਲੀਟ ਕਰ ਲਈ ਤੇ ਢਾਬੇ ਤੇ ਰੁਕੇ ਔਰ ਇਹ ਪਰੌਂਠੇ ਪਰੌਂਠੇ ਖਾਏ ਆ ਤੇ ਚਾਹ ਪੀ ਆ। ਬਾਕੀ ਟਰੈਕ ਬਹੁਤ ਟਫ ਹੈ। ਇੱਧਰ ਸੰਗਤ ਬੈਠੀ ਹੋਈ ਆ, ਆਪਣਾ ਨਾਸ਼ਤਾ ਕਰਨ ਲੱਗੇ ਹੋਏ ਆ ਸਾਰੇ ਜਣੇ। ਆ ਕਾਂਡੀ ਵਾਲੇ ਵੀਰ ਖੜੇ ਆ ਵੀਰ, ਔਰ ਇਹ ਖਾਸੀ ਸਾਰੀਆਂ ਦੁਕਾਨਾਂ ਬਣੀਆਂ ਹੋਈਆਂ। ਉਰੇ ਆਪਾਂ ਅੱਧਾ ਸਫ਼ਰ ਆਪਣਾ ਕੰਪਲੀਟ ਕਰ ਲਿਆ, ਹਲੇ ਉਹ ਉੱਪਰ ਚੜ੍ਹਨਾ ਹੈ, ਉਹ ਉੱਪਰ ਸਿਰੇ।
2 ਕਿਲੋਮੀਟਰ ਆਇਆ।
ਆ ਛੋਟੀ ਜੀ ਬੱਚੀ ਦੇਖੋ ਕਾਂਡੀ ਚ। क्या नाम है बेटा आपका?
सहज कौर।
ਸਹਿਜ ਕੌਰ, ਕਹਾਂ ਸੇ ਹੈ?
ਚੰਡੀਗੜ੍ਹ।
ਚੰਡੀਗੜ੍ਹ ਤੋਂ ਆਏ ਤੁਸੀਂ? ਮੈਂ ਵੀ ਚੰਡੀਗੜ੍ਹ ਤੋਂ। ਕਿੰਨੇ ਸਾਲ ਦੇ?
37 ਸੈਕਟਰ ਤੋਂ ਹੈ।
9 ਸਾਲ ਚ।
ਅੱਛਾ, 37 ਸੈਕਟਰ ਤੋਂ।
37 ਸੀ।
ਠੀਕ ਆ ਬਾਈ ਜੀ, ਚੰਡੀਗੜ੍ਹ ਤੋਂ ਆਏ ਆ ਜੀ। ਆਪ ਭਾਈ ਭੈਣ ਹੋ ਦੋਨੇ ਜਣੇ? ਭਾਈ ਭੈਣ?
ਸਗੇ ਭਾਈ ਬਹਿਨ ਨਹੀਂ ਵੈਸੇ ਮੇਰਾ।
ਹਾਂ, ਇੱਕ ਇਹ ਵੀ ਮੁੰਡਾ ਪੁੱਤ। ਤੇਰਾ ਨਾਮ ਕੀ ਹੈ?
इसको दिखाओ भैया।
ਅਭਿਨਵ ਸਿੰਘ।
वो मेरी बहन है।
ਹਾਂ, ਇਹ ਇਹਨਾਂ ਦੀ ਭੈਣ ਆ ਛੋਟੀ, ਵੱਡੀ ਹੈ, ਵੱਡੀ ਭੈਣ ਹੈ ਇਹ।
लोग बना रहे हैं ये लोग।
ਠੀਕ ਹੈ। ਅੱਜ ਦਾ ਜਿਹੜਾ ਟਰੈਕ ਆ ਬਹੁਤ ਔਖਾ ਹੈ ਇਹ, ਤੇ ਉੱਚੇ ਪਹਾੜਾਂ ਵੱਲ ਸਫ਼ਰ ਆਪਣਾ ਕਰ ਰਹੇ ਹਾਂ। ਅੱਜ ਦਾ ਟਰੈਕ ਕਰ ਰਹੇ ਹਾਂ, ਹੇਮਕੁੰਟ ਸਾਹਿਬ ਦੇ ਦਰਸ਼ਨ ਕਰਾਂਗੇ ਅੱਜ ਜਾ ਕੇ। ਇੱਧਰਲੇ ਪਾਸੇ ਵਿਊ ਦੇਖੋ ਜੀ, ਬਹੁਤ ਸ਼ਾਨਦਾਰ ਵਿਊ ਆ। ਆ ਬਾਈ ਸਾਡੀ ਸਵਾਰੀਆਂ ਪਿੱਛੇ ਰਹਿ ਗਈਆਂ ਸੀਗੀਆਂ, ਉਹ ਦੇਖੋ ਘੋੜੇ ਤੇ ਬੈਠ ਬੈਠ ਕੇ ਆਏ ਆ। ਜੋਤ ਨੂੰ ਅਸੀਂ ਪਿੱਛੇ ਮੁੜਿਆ ਸੀਗਾ, ਹਰਸ਼ ਪਿੱਛੇ ਰਹਿ ਗਿਆ ਸੀਗਾ, ਤੇ ਹੁਣ ਘੋੜਿਆਂ ਤੇ ਬੈਠ ਕੇ ਇਹ ਲੈ ਕੇ ਆਈ ਆ। ਹਾਂ ਠੀਕ ਆ, ਠੀਕ ਆ। ਢਿੱਡ ਮਾ ਦਰਦ ਹੋ ਰਿਹਾ ਤੇਰੇ? ਚਲੋ ਜੀ, ਹੁਣ ਟੈਨਸ਼ਨ ਫ੍ਰੀ ਹੋ ਗਏ ਹਨਾ।
ਹਾਂ, ਹੁਣ ਆਪਾਂ ਟੈਨਸ਼ਨ ਫ੍ਰੀ ਹੋ।
ਸਾਡਾ ਮੁੰਡਾ ਪਿੱਛੇ ਰਹਿ ਗਿਆ ਸੀਗਾ ਬਾਈ ਇੱਕ।
ਬੱਚਾ ਖੋ ਗਿਆ।
ਹਾਂ, ਟੈਨਸ਼ਨ ਹੋ ਗਈ ਸੀ ਕਿ ਸਾਨੂੰ ਇਹਦੀ ਪਤਾ ਨਹੀਂ ਚੱਲ ਰਿਹਾ ਸੀਗਾ ਵੀ ਉੱਪਰ ਗਿਆ ਕਿ ਨੀਚੇ ਗਿਆ, ਤੇ ਫਿਰ ਆਪਾਂ ਡਿਸਾਈਡ ਕਰਿਆ ਜੋਤ ਨੂੰ ਥੱਲੇ ਭੇਜਿਆ ਤੁਰ ਕੇ, ਵੀ ਜੇ ਤੈਨੂੰ ਮਿਲ ਗਿਆ ਨਾ ਘੋੜੇ ਉੱਪਰ ਬਿਠਾ ਕੇ ਲੈ ਕੇ ਆਈ ਉਹਨੂੰ, ਤੇ ਫਾਈਨਲੀ ਸਾਨੂੰ ਹਰਸ਼ ਮਿਲ ਗਿਆ। ਉਰੇ ਤੋਂ ਸਾਹਮਣੇ ਉਹ ਨੀਚੇ ਬਾਈ ਗੋਬਿੰਦ ਧਾਮ ਨਜ਼ਰ ਆ ਰਿਹਾ ਏ।
ਮੈਨੂੰ ਪ੍ਰਾਊਡ ਹੋ ਰਿਹਾ, ਮੈਂ ਨਾ ਤੁਰੇ।
ਤੇ ਹਰਪ੍ਰੀਤ ਨੂੰ ਬਹੁਤ ਪ੍ਰਾਊਡ ਹੋ ਰਿਹਾ, ਮੈਨੂੰ ਵੀ ਬਹੁਤ ਪ੍ਰਾਊਡ ਹੋ ਰਿਹਾ ਹਰਪ੍ਰੀਤ ਤੇ ਐਨੀ ਚੜ੍ਹਾਈ ਚੜ੍ਹ ਕੇ ਆਈ ਆ ਬਾਈ। ਗੋਡਿਆਂ 'ਚ ਦਰਦ ਹੈ ਇਹਦੇ, ਫਿਰ ਵੀ ਚੜ੍ਹਾਈ ਚੜ੍ਹ ਕੇ ਆਈ ਆ।
ਚੜ੍ਹਾਈ ਇਹ ਔਖੀ ਬਹੁਤ ਹੈ, ਪਰ ਜੇ ਤੁਹਾਡੇ ਕੋਲ ਸਹੀ ਤਕਨੀਕ ਤੇ ਤਰੀਕਾ ਹੈ ਨਾ, ਫਿਰ ਤੁਸੀਂ ਸੌਖੇ ਰਹੋਗੇ। ਸਾਹ ਨਹੀਂ ਫੁੱਲਦਾ ਇੱਕ ਤਾਂ, ਤੇ ਡਿਸਟੈਂਸ ਵੀ ਕਵਰ ਹੁੰਦਾ ਹੌਲੀ ਹੌਲੀ। ਆ ਹੌਲੀ ਹੌਲੀ ਛੋਟੇ ਛੋਟੇ ਕਦਮਾਂ ਨਾਲ ਜਿਵੇਂ ਹਰਪ੍ਰੀਤ ਤੁਰਨ ਲੱਗੀ ਹੋਈ ਆ। ਉਰੇ ਤੋਂ ਸਾਨੂੰ ਸਾਹਮਣੇ ਉਹ ਟਾਵਰ ਦਿਖ ਰਿਹਾ ਬਾਈ ਚੋਟੀ ਤੇ, ਉਹ ਉੱਥੇ ਪਹੁੰਚਣਾ ਅੱਜ ਅਸੀਂ। ਹਾਲੇ ਅੱਧਾ ਰਸਤਾ ਹੋਰ ਪਿਆ ਏ। ਉਰੇ ਆ ਕੇ ਸਾਨੂੰ ਗੁਰਦੁਆਰਾ ਸਾਹਿਬ ਦੀ ਆਵਾਜ਼ ਸੁਣਨ ਲੱਗ ਗਈ, ਕੀਰਤਨ ਦੀ ਆਵਾਜ਼ ਸੁਣਨ ਲੱਗ ਗਈ ਉਰੇ ਨਾ।
ਹਾਂ, ਐਨਰਜੀ ਆ ਗਈ ਹੋਰ।
ਤੇ ਹਾਲੇ ਵੈਸੇ ਪੈਂਡਾ ਬਹੁਤ ਪਿਆ ਹਾਲੇ। ਟਾਈਮ ਹੋ ਗਿਆ 8:20 ਤੇ ਆਪਾਂ ਗਲੇਸ਼ੀਅਰ ਕੋਲ ਪਹੁੰਚ ਗਏ। ਆ ਸਾਹਮਣੇ ਗਲੇਸ਼ੀਅਰ ਨਜ਼ਰ ਆਉਣ ਲੱਗ ਗਿਆ ਤੇ ਇੱਧਰ ਆ ਗਲੇਸ਼ੀਅਰ ਪਿਘਲ ਕੇ ਝਰਨੇ ਨੀਚੇ ਵਗ ਰਹੇ ਆ।
ਫਾਈਨਲੀ।
ਤੇ ਸਾਨੂੰ ਤੁਰਿਆਂ ਨੂੰ 4 ਘੰਟੇ ਹੋ ਗਏ ਆਲਮੋਸਟ। 4 ਵਜੇ ਤੁਰੇ ਸੀਗੇ ਨਾ, 8 ਵੱਜ ਗਏ।
2:45, 3:45 ਤੁਰੇ ਤੇ।
ਨਹੀਂ ਯਾਰ, 4 ਵਜੇ ਤੁਰੇ ਤੇ ਆਪਾਂ। 1.5-2 ਕਿਲੋਮੀਟਰ ਦਾ ਸਫ਼ਰ ਹਾਲੇ ਵੀ ਪਿਆ ਹੈ ਉੱਪਰ।
ਤਿੱਖੀ ਚੜਾਈ।
2 ਘੰਟੇ ਲੱਗ ਜਾਣੇ ਆਲਮੋਸਟ ਸਾਨੂੰ, ਤੇ ਹੌਲੀ ਹੌਲੀ ਪਾਰ ਕਰਾਂਗੇ ਇਹ ਚੜ੍ਹਾਈ।
ਦੱਸ ਦੇ।
ਹਾਂ, ਸਾਹਮਣੇ ਆ ਗਿਆ ਜੀ ਗਲੇਸ਼ੀਅਰ, ਤੇ ਉਰੇ ਤੋਂ ਗਲੇਸ਼ੀਅਰ ਦਾ ਪਾਣੀ ਨੀਚੇ ਪਿਘਲ ਕੇ ਜਾ ਰਿਹਾ ਹੈ। ਤੇ ਉਹ ਨੀਚੇ ਗੋਬਿੰਦ ਘਾਟ ਰਹਿ ਗਿਆ। ਆਪਾਂ ਬਹੁਤ ਉੱਚੇ ਆ ਗਿਆ, ਪਹਾੜਾਂ ਦੇ ਬਰਾਬਰ ਆ ਗਏ ਆਪਾਂ ਬਿਲਕੁਲ। ਬਹੁਤ ਉੱਚੀ ਚੜ੍ਹਾਈ ਚੜ੍ਹ ਕੇ ਆਏ ਹਾਂ ਅੱਜ, ਬਹੁਤ ਜ਼ਿਆਦਾ ਉੱਚੀ, ਬਹੁਤ ਜ਼ਿਆਦਾ ਟਫ ਚੜ੍ਹਾਈ ਹੈ ਬਾਈ ਇਹ। ਕੁਲਤਾਰ ਆ ਜਾ ਜਲਦੀ ਜਲਦੀ।
ਮੇਰਾ ਸੁਪਨਾ ਪੂਰਾ ਹੋ ਗਿਆ।
ਹਰਪ੍ਰੀਤ ਦਾ ਸੁਪਨਾ ਫਾਈਨਲੀ ਪੂਰਾ ਹੋ ਗਿਆ ਗਲੇਸ਼ੀਅਰ ਪਾਰ ਕਰਨ ਦਾ। ਜਿਹੜੇ ਇਹ ਗਲੇਸ਼ੀਅਰ ਦੇ ਸਟੈਪ ਬਣੇ ਹੋਏ ਆ ਨਾ, ਇਹ ਥੋੜ੍ਹੇ ਥੋੜ੍ਹੇ ਸਲਿੱਪਰੀ ਹੈ, ਇਹਨਾਂ ਤੇ ਪੈਰ ਤਿਲਕਦਾ ਏ ਹਨਾ, ਬਹੁਤ ਜ਼ਿਆਦਾ ਸਲਿੱਪਰੀ ਆ, ਪੈਰ ਤਿਲਕਦਾ ਏ ਤੇ ਬਚਾ ਬਚਾ ਕੇ ਟਿਕਾ ਕੇ ਰੱਖਣਾ ਪੈਂਦਾ ਪੈਰ। ਜਿਹੜੇ ਘੋੜੇ ਖੱਚਰਾਂ ਵਾਲੇ ਆ ਨਾ ਵੀਰ, ਉਹ ਵੀ ਬਸ ਗਲੇਸ਼ੀਅਰ ਤੱਕ ਆ ਰਹੇ ਆ, ਕਿਉਂਕਿ ਗਲੇਸ਼ੀਅਰ ਤੇ ਘੋੜਾ ਚੱਲ ਨਹੀਂ ਸਕਦਾ, ਬਰਫ਼ ਦਾ ਤਿਸਲਮਾ ਮਾਹੌਲ ਹੈ ਤੇ ਬਸ ਘੋੜੇ ਉਰੇ ਤੱਕ ਰੁਕ ਜਾਂਦੇ ਆ। ਉਸ ਤੋਂ ਅੱਗੇ ਜਾਂ ਤਾਂ ਕਾਂਡੀ ਆ ਜਾਂ ਬੋਗੀ ਆ, ਪਾਲਕੀ ਪੂਲਕੀ ਚ ਤੁਸੀਂ ਬੈਠ ਕੇ ਜਾ ਸਕਦੇ ਆ। ਆ ਜਿਵੇਂ ਆ ਕਾਂਡੀ ਵਾਲਾ ਬਾਈ ਆਇਆ ਹੋਇਆ ਨਾ, ਤੇ ਹੱਲੇ ਚੜ੍ਹਾਈ ਬਹੁਤ ਜ਼ਿਆਦਾ ਪਈ ਆ ਉੱਪਰ ਤੱਕ।
ਮਹਾਵੀਰ, ਹਾਂ ਯਾਦ ਹੈ, ਯਾਦ ਹੈ, ਯਾਦ ਹੈ, ਯਾਦ ਹੈ। ਸੋ ਜੀ ਹੁਣ ਅਸੀਂ ਪੌੜੀਆਂ ਵਾਲੇ ਰਸਤੇ 'ਤੇ ਪੌੜੀਆਂ 'ਤੇ ਪਹੁੰਚ ਚੁੱਕੇ ਹਾਂ। ਔਰ ਇਹ ਤੋਂ ਪੌੜੀਆਂ ਦਾ ਰਸਤਾ ਸ਼ੁਰੂ ਹੁੰਦਾ ਹੈ ਤੇ ਪੌੜੀਆਂ ਦਾ ਰਸਤਾ ਥੋੜ੍ਹਾ ਜਿਹਾ ਔਖਾ ਹੈ। ਤੇ ਉਰੇ ਆ ਬਾਈ ਆ ਆਪਣਾ ਮਹਾਵੀਰ, ਇਹਦੇ ਕੋਲ ਰੁਕਿਆ ਸੀਗਾ ਉਰੇ ਜਦੋਂ ਮੈਂ ਸਾਈਕਲ ਯਾਤਰਾ ਕਰੀ ਸੀਗੀ ਨਾ, ਇਹਨਾਂ ਕੋਲ ਮੈਂ ਉਰੇ ਰਾਤ ਅਟਕੀ ਸੀਗੀ, ਹਨਾ। ਮਹਾਵੀਰ, ਕੀ ਹਾਲ ਚਾਲ ਹੈ?
हाँ जी महावीर,
ਉਹ ਦੂਜਾ ਮੁੰਡਾ ਨਹੀਂ ਆਇਆ ਪਵਨ?
वो नीचे है,
ਨੀਚੇ ਹੈ? ਨੀਚੇ ਕਹਾਂ ਪੇ? ਜੋਸ਼ੀ ਮਠ ਮੇਂ?
धाम पे, धाम पे,
ਧਾਮ ਪੇ ਹੈ ਉਹ। ਅੱਛਾ ਠੀਕ ਹੈ, ਆਂਦੇ ਵੀ ਮਿਲਦਾ ਮੈਂ ਤੁਹਾਨੂੰ, ਠੀਕ ਹੈ। ਐਨੇ ਬਾਈ ਨੇ ਮੈਨੂੰ ਪਛਾਣ ਲਿਆ ਤੇ 2022 ਆਇਆ ਸੀਗਾ ਮੈਂ, ਇਹਨਾਂ ਕੋਲ ਰੁਕਿਆ ਸੀਗਾ ਜਦੋਂ ਮੈਂ ਸਾਈਕਲ ਯਾਤਰਾ ਕਰੀ ਸੀਗੀ। ਬਾਈ ਜਿਹੜਾ ਇਹ ਪੌੜੀਆਂ ਵਾਲਾ ਰਸਤਾ ਹੈ ਨਾ, ਇਹ ਬਹੁਤ ਔਖਾ ਹੈ, ਬਹੁਤ ਸਟੀਪ ਹੈ, ਉੱਚਾ ਬਹੁਤ ਹੈ ਤੇ ਸਟੈਪ ਬਹੁਤ ਵੱਡੇ ਵੱਡੇ ਹੈ। ਜਿਹੜਾ ਇਹ ਵਾਲਾ ਰਸਤਾ ਹੈ ਨਾ, ਇਹ ਲੱਗਦਾ ਲੰਬਾ ਹੈ ਪਰ ਹੈ ਸੌਖਾ ਹੈ ਇਹ ਰਸਤਾ। ਤੇ ਆਪਾਂ ਇੱਧਰ ਨੂੰ ਜਾਵਾਂਗੇ। ਤੇ ਉਰੇ ਆ ਕੇ ਬਾਈ ਜੀ ਧੁੱਪ ਵੀ ਨਿਕਲ ਆਈ ਹੈ ਤੇ ਠੰਡਕ ਜੀ ਦੂਰ ਹੋ ਗਈ। ਵੈਸੇ ਠੰਡ ਤਾਂ ਲੱਗੀ ਨਹੀਂ ਸਾਨੂੰ ਕਿਤੇ ਵੀ, ਕਿਉਂਕਿ ਚੜ੍ਹਾਈ ਸੀਗੀ, ਸਰੀਰ ਗਰਮ ਹੋਇਆ ਵਾ ਸੀਗਾ, ਪਸੀਨਾ ਆਇਆ ਹੋਇਆ ਸੀਗਾ, ਜੈਕਟਾਂ ਪਾਉਣ ਦੀ ਲੋੜ ਨਹੀਂ ਪਈ ਸਾਨੂੰ ਬਿਲਕੁਲ ਵੀ। ਤੇ ਬਾਈ ਔਰ ਇਹ ਵੀ ਹੈਲੀਪੈਡ ਦਾ ਸਟੇਸ਼ਨ ਇੱਕ ਬਣ ਗਿਆ ਤੇ ਆਉਣ ਵਾਲੇ ਸਮੇਂ 'ਚ ਸੰਗਤਾਂ ਉਰੇ ਤੱਕ ਹੈਲੀਕਾਪਟਰ ਦੇ ਰਾਹੀਂ ਆ ਸਕਦੀਆਂ ਨੇ। ਤੇ ਬਾਈ ਜੀ ਕਿੱਥੋਂ ਤੁਸੀਂ?
ਮੈਂ ਪਟਿਆਲੇ ਤੋਂ ਭਾਜੀ।
ਪਟਿਆਲੇ ਤੋਂ ਨੇ, ਠੀਕ ਆ ਬਾਈ ਜੀ।
ਸਾਰੀ ਸੰਗਤ PB011 ਵਾਲੀ ਆ ਬਾਈ ਜੀ।
PB0 ਪਟਿਆਲੇ ਤੋਂ ਸਾਰੇ ਜਣੇ?
ਪਟਿਆਲੇ ਤੋਂ ਨੇ ਭਾਜੀ।
ਠੀਕ ਆ ਬਾਈ, ਠੀਕ ਆ। ਹੇਮਕੁੰਟ ਸਾਹਿਬ ਆਉਣ ਤੋਂ ਪਹਿਲਾਂ ਹਰਪ੍ਰੀਤ ਨੇ ਬਹੁਤ ਪ੍ਰੈਕਟਿਸ ਕਰੀ ਆ ਬਾਈ, ਤੇ ਇਹਦੀ ਪ੍ਰੈਕਟਿਸ ਲੇਖੇ ਲੱਗ ਗਈ, ਹਨਾ।
ये नहीं प्रैक्टिस सही बात है, सही बात है भाई। 3-4 महीने प्रैक्टिस करी है,
ਬਹੁਤ 3-4 ਮਹੀਨੇ ਅਸੀਂ ਬਹੁਤ ਸੈਰ ਕਰੀ ਹੈ, ਹਨਾ, ਸਟੈਪ ਬਹੁਤ ਕਾਊਂਟ ਕਰੇ ਆ।
ਘਾਲਣਾ ਘਾਲੀਆਂ। आपके पैर नहीं स्लिप होते इससे? ये पत्थरों पे हमारे होते हैं स्लिप।
क्यों आजकल हमारा बूट भी भरो।
ਇਹਨਾਂ ਉੱਚੇ ਉੱਚੇ ਪਹਾੜਾਂ ਦੇ ਬਿਲਕੁਲ ਬਰਾਬਰ ਆ ਗਏ ਅਸੀਂ। ਬੜੇ ਉੱਚੇ ਉੱਚੇ ਪਹਾੜ ਹੈ, ਕੈਮਰੇ 'ਚ ਚਾਹੇ ਛੋਟੇ ਲੱਗ ਰਹੇ ਹੋਣੇ। ਉਹ ਦੇਖੋ ਸਾਹਮਣੇ ਗਲੇਸ਼ੀਅਰ। ਹਾਂ ਹੁਣ ਅਸੀਂ ਬਰਫ਼ ਦੇ ਨਾਲ ਨਾਲ, ਗਲੇਸ਼ੀਅਰ ਦੇ ਨਾਲ ਨਾਲ ਟਰੈਵਲ ਕਰ ਰਹੇ ਹਾਂ ਬਾਈ। ਆਹ ਪੂਰੀ ਬਰਫ਼ ਹੈਗੀ ਆ, ਦੇਖੋ ਆਹ ਨੀਚੇ ਜਿੱਥੇ ਵੀ ਅਸੀਂ ਲੰਘ ਕੇ ਆਏ ਹਾਂ, ਬਰਫ਼ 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 ਬਰਫ਼, ਠੰਡੀ ਠੰਡੀ ਬਰਫ਼। ਹੁਣ ਅਸੀਂ ਜਮਾਂ ਹੀ ਨੇੜੇ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ, ਬਸ 15 ਕੁ ਮਿੰਟ ਲੱਗਣੇ ਆ ਹੋਰ ਸਾਨੂੰ ਉੱਪਰ ਪਹੁੰਚਣ ਨੂੰ। ਫਾਈਨਲੀ 6 ਘੰਟੇ ਟਰੈਕਿੰਗ ਕਰਨ ਤੋਂ ਬਾਅਦ ਆ ਸਾਹਮਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ, ਸ਼੍ਰੀ ਹੇਮਕੁੰਟ ਸਾਹਿਬ। ਅਲੌਕਿਕ ਤੇ ਪਵਿੱਤਰ ਧਰਤੀ ਹੈ ਸ਼੍ਰੀ ਹੇਮਕੁੰਟ ਸਾਹਿਬ। ਤੇ ਅਰਪਿਤ ਨੇ ਬਹੁਤ ਹਿੰਮਤ ਨਾਲ ਟਰੈਕਿੰਗ ਪੂਰੀ ਕਰੀ ਹੈ ਬਾਈ ਸਾਹਿਬ, ਹਨਾ। ਤੇ ਕਿਤੇ ਵੀ ਨਹੀਂ ਰੁਕੀ ਟਰੈਕ 'ਚ, ਸਿਰਫ 2 ਜਗ੍ਹਾ ਰੁਕੀ ਹੈ ਇਹ, ਰੋਟੀ ਖਾਣ ਵਾਸਤੇ, ਹਨਾ, ਤੇ ਪਾਣੀ ਪੀਣ ਵਾਸਤੇ। ਆਹ ਸੰਗਤ ਨੇ ਆਪਣੀਆਂ ਲਾਠੀਆਂ ਬਰਫ਼ 'ਚ ਗੱਡੀਆਂ ਹੋਈਆਂ ਇੱਧਰਲੇ ਪਾਸੇ।
ਤੇ ਆਹ ਸਾਹਮਣੇ ਲੰਗਰ ਹਾਲ ਬਣਿਆ ਹੋਇਆ ਹੈ ਜੀ ਗੁਰਦੁਆਰਾ ਸਾਹਿਬ ਦਾ। ਉਹ ਹੇਮਕੁੰਟ ਸਾਹਿਬ ਦੀ ਬਿਲਡਿੰਗ ਗੁਰਦੁਆਰਾ ਸਾਹਿਬ ਦੀ ਬਣੀ ਹੋਈ ਆ। ਉਰੇ ਆ ਕੇ ਥਕਾਨ ਸਾਰੀ ਉਤਰ ਗਈ, ਜਿੰਨੀ ਵੀ ਥਕਾਨ ਚੜੀ ਹੋਈ ਸੀ ਕਿ 2-3 ਦਿਨਾਂ ਦੀ ਅਸੀਂ।
ਸਾਰਾ ਪਿੰਡ ਦੀ ਥਕਾਨ ਉਤਰ ਗਈ।
ਹਨਾ ਕੁਲਤਾਰ, ਕਿਵੇਂ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ ਜੀ, ਬਹੁਤ ਬਹੁਤ ਆਨੰਦ ਆ ਰਿਹਾ ਹੈ ਜੀ।
ਦਰਸ਼ਨ ਕਰੇ, ਜਿਹੜਾ ਬਾਬਾ ਇੰਨੇ ਦਿਨਾਂ ਦੇ ਮੇਰੇ ਸੁਪਨੇ ਚ ਆਉਂਦਾ ਤਾਂ ਅੱਜ ਮੈਂ ਫੇਸ ਟੂ ਫੇਸ ਦੇਖਿਆ।
ਹਾਂ, ਫਾਈਨਲੀ ਹਰਪ੍ਰੀਤ ਦਾ ਡ੍ਰੀਮ ਰਿਐਲਿਟੀ 'ਚ ਬਦਲ ਗਿਆ। ਆਹ ਸਾਹਮਣੇ ਜੀ ਲੰਗਰ ਹਾਲ ਬਣਿਆ ਹੋਇਆ ਏ ਤੇ ਆਹ ਬਰਫ਼ ਐਤਕੀ ਬਹੁਤ ਪਈ ਹੋਈ ਹੈ। ਤੇ ਆਹ ਸਾਹਮਣੇ ਗੁਰਦੁਆਰਾ ਸਾਹਿਬ ਤੇ ਉਹ ਨਿਸ਼ਾਨ ਸਾਹਿਬ ਤੇ ਉਹ ਤੇ ਅੱਗੇ ਸਰੋਵਰ ਹੈ ਜੀ। ਸਰੋਵਰ ਦੇ ਦਰਸ਼ਨ ਕਰਦੇ ਹਾਂ ਆਪਾਂ ਜਾ ਕੇ। ਆਨੰਦਮਈ ਧਰਤੀ ਹੈ ਜੀ ਇਹ, ਆਨੰਦ ਆ ਗਿਆ ਉਰੇ ਪਹੁੰਚ ਕੇ, ਦਿਲ ਖੁਸ਼ ਹੋ ਗਿਆ, ਰੂਹ ਖੁਸ਼ ਹੋ ਗਈ ਜਿਹਨੂੰ ਕਹਿੰਦੇ ਆ ਨਾ। ਥਕਾਨ ਬਿਲਕੁਲ ਵੀ ਨੇੜੇ ਤੇੜੇ ਵੀ ਨਹੀਂ ਹੈਗੀ ਹੁਣ। ਜਿਹੜਾ ਦਰਦ ਵਗੈਰਾ ਹੋ ਰਿਹਾ ਸੀ ਕਿ ਲੱਤਾਂ 'ਚ, ਉਹ ਬਿਲਕੁਲ ਹੀ ਸਾਰਾ ਗਾਇਬ ਹੋ ਗਿਆ ਉਰੇ ਆ ਕੇ। ਹਰਪ੍ਰੀਤ, ਮੇਰੀ ਤਾਂ ਲੱਤਾਂ ਦਾ ਦਰਦ ਵੀ ਗਾਇਬ ਹੋ ਗਿਆ ਯਾਰ।
ਮੇਰਾ ਵੀ, ਮੇਰੇ ਗੋਡੇ 'ਚ ਹੈਗਾ ਹਾਲੇ ਤੇ ਚੋਚ ਮੇਰਾ ਦਰਦ ਵੀ ਹਲਕਾ ਹੁੰਦਾ ਜਾ ਰਿਹਾ। ਇਸ਼ਨਾਨ ਕਰੇ ਤੇ ਥਕਾਨ ਉਤਰ ਜਾਣੀ ਹੈ, ਇਸ਼ਨਾਨ ਕਰਦੇ ਆ।
ਚਲੋ ਜੀ, ਇਸ਼ਨਾਨ ਕਰਦੇ ਹਾਂ ਜੀ, ਸਰੋਵਰ ਦੇ ਦਰਸ਼ਨ ਕਰਦੇ ਹਾਂ ਹੁਣ ਜਾ ਕੇ। ਆਹ ਜੋੜਾ ਘਰ ਬਣਿਆ ਹੋਇਆ ਜੀ ਉਰੇ, ਆਪਾਂ ਜੋੜੇ ਜਮ੍ਹਾਂ ਕਰਾਤੇ ਆ। ਆਹ ਸਾਹਮਣੇ ਪਵਿੱਤਰ ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ ਜੀ। ਤੇ ਇੱਧਰਲੇ ਪਾਸੇ ਸੰਗਤ ਸਾਰੀ ਇਸ਼ਨਾਨ ਕਰਨ ਵਾਲੀ ਆ। ਇੱਧਰਲੇ ਪਾਸੇ ਪਵਿੱਤਰ ਸਰੋਵਰ ਹੈ ਜੀ, ਇਹਦੇ 'ਚ ਬਰਫ਼ ਜੰਮੀ ਹੋਈ ਹੈ, ਬਰਫ਼ ਜੰਮੀ ਹੋਈ ਹੈ ਤੇ ਸਾਰੇ ਜਣੇ ਇਸ਼ਨਾਨ ਕਰ ਰਹੇ ਆ ਠੰਡੇ ਪਾਣੀ 'ਚ।
ਲਓ ਜੀ, ਇਹ ਲੱਗੇ ਇਸ਼ਨਾਨ ਕਰਨ। 5, 6, 7। ਕਿਵੇਂ ਦੇ ਰਿਹਾ?
ਲੱਤਾਂ ਸੁੰਨ ਹੋ ਗਏ ਬਾਈ। ਇਹਨੂੰ ਦੇਖ, ਇਹਨੂੰ ਦਿਖਾ ਪਿੱਛੇ ਕਿਉਂ ਹੋ ਗਿਆ। ਤਾਰੀ ਚੱਲ, ਡਰਨਾ ਨਹੀਂ ਹੈਗਾ, ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼। ਓ ਹੋ ਬਾਈ, ਇੱਕ ਵਾਰੀ ਤਾਂ ਨਾ ਅੰਦਰ ਵੜ ਗਏ, ਲੱਤਾਂ ਰਹਿ ਜਾਂਦੀਆਂ, ਲੱਤਾਂ ਸੁੰਨ ਹੋ ਜਾਂਦੀਆਂ ਬਾਈ, ਪਤਾ ਹੀ ਨਹੀਂ ਚੱਲਦਾ ਲੱਤਾਂ ਹੈਗੀਆਂ ਕਿ ਨਹੀਂ। 2 ਕੁ ਮਿੰਟ ਐਵੇਂ ਖੜਨ ਤੋਂ ਬਾਅਦ ਸਰੀਰ 'ਚ ਨਾ ਨਿਗਾਹ ਜਿਹੀ ਆ ਗਈ, ਗਰਮੀ ਜਿਹੀ ਆ ਗਈ, ਥਕਾਨ ਉਤਰ ਗਈ ਬਿਲਕੁਲ।
ਥਕਾਨ ਉਤਰ ਗਈ।
ਸ਼ੁਰੂ ਸ਼ੁਰੂ 'ਚ ਨਾ ਬਹੁਤ ਸਾਹ ਰੁਕ ਜਾਂਦਾ, ਜਦ ਅੰਦਰ ਵੜਦੇ ਆ ਨਾ ਸਾਹ ਰੁਕ ਜਾਂਦਾ। ਇੱਕ ਤਾਂ ਨਾ ਬਲੱਡ ਜਿਹੜਾ ਨਾ ਜੰਮ ਜਾਂਦਾ ਏ ਉਹ ਲੱਤਾਂ ਦਾ।
ਚਲੋ ਛੇਤੀ ਕਰੋ, ਹੁਣ ਅਸੀਂ ਵੀ ਇਸ਼ਨਾਨ ਕਰ ਆਈਏ। ਤਾਰੀ, ਕੀ ਹਾਲ ਹੈ?
ਮੇਰੀ ਛਾਤੀ ਜਾਮ ਹੋ ਗਈ, ਮੈਨੂੰ ਏਦਾਂ ਫੀਲ ਹੋ ਰਿਹਾ ਹੈ।
ਧੜਕਣ।
ਇੱਧਰ
ਲਓ ਬਈ, ਫਾਈਨਲੀ ਸਾਡਾ ਸੁਪਨਾ ਪੂਰਾ ਹੋਇਆ ਮੇਰਾ।
ਤੇ ਬਾਈ ਜਿਹੜੀਆਂ ਚੋਟੀਆਂ ਬਣੀਆਂ ਹੋਈਆਂ ਨੇ ਇੱਧਰਲੇ ਪਾਸੇ, 7 ਚੋਟੀਆਂ ਬਣੀਆਂ ਹੋਈਆਂ, ਇਹਨਾਂ ਤੇ ਨਿਸ਼ਾਨ ਸਾਹਿਬ ਬਿਰਾਜਮਾਨ ਨੇ, ਬਣੇ ਹੋਏ ਆ, ਨਿਸ਼ਾਨ ਸਾਹਿਬ ਸਥਾਪਿਤ ਹੋਏ ਆ। ਤੇ ਮੋਬਾਈਲ 'ਚ ਦਿਖਣੇ ਤਾਂ ਹੈ ਨਹੀਂ, ਖੈਰ ਅੱਖਾਂ ਨਾਲ ਦਿਖਦੇ ਆ। ਅਸੀਂ ਇਸ਼ਨਾਨ ਕਰ ਲਿਆ ਜੀ, ਹੁਣ ਹਰਪ੍ਰੀਤ ਉਹਨਾਂ ਦੀ ਵਾਰੀ ਆ। ਹਰਪ੍ਰੀਤ ਉਹਨਾਂ ਨੇ ਇਸ਼ਨਾਨ ਕਰਨ ਚੱਲੇ ਆ ਹੁਣ। ਆਹ ਮੇਰਾ ਇਸ ਸਥਾਨ ਤੇ ਤੀਸਰਾ ਵਿਜ਼ਿਟ ਆ। ਇੱਕ ਵਾਰੀ ਮੈਂ ਬਚਪਨ 'ਚ ਆਇਆ ਸੀਗਾ ਮੰਮੀ ਡੈਡੀ ਉਹਨਾਂ ਨਾਲ, ਤੇ ਇੱਕ ਵਾਰੀ ਮੈਂ ਸਾਈਕਲ ਯਾਤਰਾ ਕੀਤੀ ਸੀਗੀ, ਤੇ ਐਤਕੀ ਮੈਂ ਹਰਪ੍ਰੀਤ ਉਹਨਾਂ ਨਾਲ ਆਇਆ ਜੀ।
ਆ ਉਰੇ ਸੇਵਾਦਾਰ ਜਿਹੜੇ ਬੈਠੇ ਆ, ਇਹ ਬਰਫ਼ ਹਟਾਉਣ ਦੀ ਸੇਵਾ ਕਰ ਰਹੇ ਆ ਉਰੇ। ਤੇ ਬਰਫ਼ ਬਹੁਤ ਪਈ ਹੋਈ ਹੈ ਐਤਕੀ। ਆ ਦੇਖੋ ਗੁਰਦੁਆਰਾ ਸਾਹਿਬ 'ਚ। ਹੁਣ ਅਸੀਂ ਲੰਗਰ ਹਾਲ 'ਚ ਪਹੁੰਚ ਗਏ ਹਾਂ ਜੀ। ਗਰਮਾ ਗਰਮ ਚਾਹ ਤੇ ਖਿਚੜੀ ਦਾ ਲੰਗਰ ਛਕਣ ਲੱਗੇ ਆ। ਆ ਪਕੜੀ ਯਾਰ ਬੋਤਲਾਂ। ਚਾਹ ਦਾ ਲੰਗਰ ਛਕਣ ਤੋਂ ਬਾਅਦ ਹੁਣ ਗੁਰਦੁਆਰਾ ਸਾਹਿਬ 'ਚ ਚੱਲਦੇ ਹਾਂ, ਅੰਦਰ ਨਮਸਕਾਰ ਕਰਦੇ ਆ ਜੀ। ਤੇ ਰਸ਼ ਬਹੁਤ ਜ਼ਿਆਦਾ ਹੈ, ਲਾਈਨ ਬਹੁਤ ਲੱਗੀ ਹੋਈ ਹੈ ਲੰਬੀ।
ਨਾਨਕ ਏਕੋ ਪਸਰਿਆ, ਦੂਜਾ ਕਹੈ ਦ੍ਰਿਸ਼ਟਾਰ।
ਜਲ ਥਲ ਮਹੀਅਲ ਭਰਪੂਰ ਲੀਣਾ। ਰਾਜਨ ਕੇ ਮਹਾਰਾਜਾ, ਰਾਜਨ ਕੇ ਰਾਜਾ, ਰਾਜਨ ਕੇ।
ਧਨਾਸਰੀ ਮਹੱਲਾ ਪਹਿਲਾ, ਘਰ ਪਹਿਲਾ ਚੌਪਦੀ।
ਸੋ ਇਹ ਸੀ ਜੀ ਹੇਮਕੁੰਟ ਸਾਹਿਬ ਦਾ ਸਥਾਨ, ਜਿੱਥੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦਾ ਪੁਰਬਲੇ ਜਨਮ ਦਾ ਤਪ ਸਥਾਨ ਹੈਗਾ ਇਹ। ਤੇ ਦੁਸ਼ਟ ਦਮਨ ਦੇ ਰੂਪ 'ਚ ਮਹਾਰਾਜ ਨੇ ਉਰੇ ਤਪੱਸਿਆ ਕੀਤੀ ਹੈ ਪਿਛਲੇ ਜਨਮਾਂ 'ਚ ਬੈਠ ਕੇ। ਤੇ ਉਹਦੇ ਸਾਹਮਣੇ ਉਹ ਲਕਸ਼ਮਣ ਮੰਦਿਰ ਵੀ ਬਣਿਆ ਹੋਇਆ ਹੈ। ਇਹ ਦੱਸਿਆ ਜਾਂਦਾ ਵੀ ਲਕਸ਼ਮਣ ਜੀ ਨੇ ਵੀ ਉਰੇ ਪਿਛਲੇ ਜਨਮਾਂ 'ਚ ਤਪੱਸਿਆ ਕੀਤੀ ਹੈ। ਬਹੁਤ ਪਵਿੱਤਰ ਥਾਂ, ਬਹੁਤ ਪਵਿੱਤਰ ਥਾਂ ਜੀ ਇਹ। ਤੇ ਬਹੁਤ ਭਾਗਾਂ ਵਾਲੇ ਬੰਦੇ ਆ ਜਿਹੜੇ ਦਰਸ਼ਨ ਕਰ ਪਾਉਂਦੇ ਆ ਉਰੇ ਆ ਕੇ। ਸੰਗਤ ਬਹੁਤ ਭਾਰੀ ਮਾਤਰਾ 'ਚ ਪਹੁੰਚੀ ਹੋਈ ਹੈ ਜੀ, ਨੀਚੇ ਪੈਰ ਧਰਨ ਨੂੰ ਵੀ ਜਗ੍ਹਾ ਹੈ ਨਹੀਂ ਗੀ। ਗੁਰਦੁਆਰਾ ਸਾਹਿਬ 'ਚ ਨਮਸਕਾਰ ਕਰਕੇ ਹੁਣ ਵਾਪਸੀ ਦਾ ਆਪਾਂ ਟਰੈਕ ਕਰਨਾ ਹੈ, ਵਾਪਸ ਜਾਣਾ ਹੈ ਹੁਣ। ਤੇ ਆਪਾਂ ਰੇਨਕੋਟ ਪਾ ਲਏ, ਹਲਕੀ ਹਲਕੀ ਬਾਰਿਸ਼ ਹੋਣ ਲੱਗ ਗਈ ਤੇ ਮੌਸਮ ਉਰੇ ਬਿਲਕੁਲ ਬਦਲ ਜਾਂਦਾ ਹੈ, ਮਿੰਟੋ ਮਿੰਟੀ ਮੌਸਮ ਬਦਲ ਜਾਂਦਾ। ਥੋੜ੍ਹੀ ਦੇਰ ਪਹਿਲਾਂ ਧੁੱਪ ਨਿਕਲੀ ਹੋਈ ਸੀਗੀ ਤੇ ਉੱਪਰ ਥੋੜ੍ਹੀ ਜਿਹੀ ਬਰਫ਼ ਵੀ ਪਈ ਸੀਗੀ, ਹਲਕੀ ਹਲਕੀ ਜਿਹੀ ਬਰਫ਼ ਪੈਣ ਲੱਗ ਗਈ ਤੇ ਸ਼ਾਮ ਨੂੰ ਬਰਫ਼ ਪਊਗੀ ਯਾਰ ਉਰੇ ਇੱਕ ਵਾਰੀ ਹੋਰ। ਤੇ ਆਪਾਂ ਹੁਣ ਰੇਨਕੋਟ ਪਾ ਲਏ ਸਾਰੇ ਜਣਿਆਂ ਨੇ, ਹਰਪ੍ਰੀਤ ਰਹਿ ਗਈ। ਇਸ ਟਾਈਮ ਅਸੀਂ ਆਹ ਗਲੇਸ਼ੀਅਰ ਕ੍ਰਾਸ ਕਰਕੇ ਆਏ ਆ ਵੀਰ। ਆ ਪੁਲਿਸ ਵਾਲੇ ਨੌਜਵਾਨ ਲੱਗੇ ਹੋਏ ਆ ਤੇ ਆ ਜਾਮ ਲੱਗਿਆ ਹੋਇਆ, ਹੌਲੀ ਹੌਲੀ ਪਾਰ ਕਰਾ ਰਹੇ ਆ ਗਲੇਸ਼ੀਅਰ, ਕਿਉਂਕਿ ਬਰਫ਼ ਬਹੁਤ ਹੈ, ਫਿਸਲਣ ਬਹੁਤ ਜ਼ਿਆਦਾ ਹੈ, ਖਤਰਾ ਬਹੁਤ ਜ਼ਿਆਦਾ ਹੈ ਤੇ ਸਾਵਧਾਨੀ ਨਾਲ ਟੀਮਾਂ ਲੱਗੀਆਂ ਹੋਈਆਂ ਨੇ, ਬੰਦਿਆਂ ਨੂੰ ਉਤਾਰ ਰਹੀਆਂ ਨੀਚੇ ਹੌਲੀ ਹੌਲੀ। ਜਿੰਨੀ ਔਖੀ ਚੜ੍ਹਾਈ ਆ ਤੇ ਉਨੀ ਔਖੀ ਉਤਰਾਈ ਆ। ਉਤਰਨ ਲੱਗੇ ਨਾ ਗੋਡਿਆਂ ਤੇ ਜ਼ੋਰ ਪੈਂਦਾ ਹੈ ਤੇ ਗੁੱਠਿਆਂ ਤੇ ਨਾ, ਗੁੱਠੇ ਛਿੱਲੇ ਜਾਂਦੇ ਆ ਨਾ।
ਜਾਣ ਲੱਗੇ ਨਹੀਂ ਨਾ ਸੋਚਿਆ ਬਈ, ਆਉਣ ਲੱਗੇ ਨਾ ਸੋਚਿਆ।
ਸੋ ਫਾਈਨਲੀ ਜੀ ਅਸੀਂ ਸਾਰੇ ਜਣੇ ਯਾਤਰਾ ਕਰਕੇ ਅਸੀਂ ਵਾਪਸ ਪਰਤ ਗਏ। ਆ ਸੰਗਤਾਂ ਵਾਪਸ ਜਾ ਰਹੀਆਂ, ਉਹ ਸਾਹਮਣੇ ਗੋਬਿੰਦ ਧਾਮ ਹੈ ਜੀ। ਤੇ ਅਸੀਂ ਵੀ ਹੁਣ ਥੱਕੇ ਬਹੁਤ ਹੋਏ ਆ, ਉਤਰਨਾ ਵੀ ਬਹੁਤ ਔਖਾ ਹੈ ਟਾਸਕ। ਤੇ ਹੁਣ ਜਾ ਕੇ ਗੁਰਦੁਆਰਾ ਸਾਹਿਬ ਰੈਸਟ ਕਰਾਂਗੇ ਜੀ।
ਆਹ ਹਰਪ੍ਰੀਤ ਨੇ ਹੁਣ ਜਾਣ ਵੇਲੇ ਰਿਵਰਸ ਗੱਡੀ ਚਲਾਈ ਹੋਈ ਹੈ। ਐਵੇਂ ਲੱਤਾਂ ਨੂੰ ਆਰਾਮ ਮਿਲਦਾ ਏ ਬਾਈ, ਗੋਡਿਆਂ ਤੇ ਘੱਟ ਜ਼ੋਰ ਪੈਂਦਾ ਏ। ਉਤਰਨ ਵੇਲੇ ਬਹੁਤ ਔਖੀ ਹੁੰਦੀ ਆ। ਆਹ ਦੇਖੋ।
ਚੜ੍ਹਾਈ ਮੈਂ ਬਿਲਕੁਲ ਆਸਾਨੀ ਤਰੀਕੇ ਨਾਲ ਚੜ੍ਹ ਗਈ ਤੇ ਮੈਨੂੰ ਉਤਰਨਾ ਬੜਾ ਔਖਾ ਹੋ ਗਿਆ। ਉਤਰਨੇ ਨੇ ਮੈਨੂੰ ਮਾਰ ਲਿਆ।
ਕੋਈ ਨਾ, ਕੋਈ ਨਾ, ਬਸ ਆ ਰਹਿ ਗਿਆ ਨੀਚੇ। ਆਹ ਥੋੜਾ ਜਿਹਾ ਦੂਰ ਰਹਿ ਗਿਆ, ਬਸ ਪਹੁੰਚ ਗਏ। ਸਵੇਰੇ ਉੱਪਰ ਜਾਂਦੇ ਵਕਤ ਨਾ ਥੋੜਾ ਜਿਹਾ ਹਨੇਰਾ ਸੀਗਾ, ਤਾਂ ਕਰਕੇ ਤੁਹਾਨੂੰ ਇੱਕ ਚੀਜ਼ ਦਿਖਾਣੀ ਰਹਿ ਗਈ ਸੀਗੀ, ਉਹ ਤੁਹਾਨੂੰ ਦਿਖਾਉਂਦੇ ਆ ਹੁਣ। ਆਹ ਗੋਬਿੰਦ ਧਾਮ ਤੋਂ ਥੋੜੀ ਜਿਹੀ ਉੱਪਰ ਆ ਕੇ ਨਾ ਇੱਕ ਚੈੱਕ ਪੋਸਟ ਬਣੀ ਹੋਈ ਆ, ਤੇ ਆਹ ਚੈੱਕ ਪੋਸਟ ਦੇ ਸਾਹਮਣੇ ਬਿਲਕੁਲ ਆ ਇੱਕ ਟਰੈਕ ਨਿਕਲਦਾ ਏ, ਫੂਲੋਂ ਕੀ ਘਾਟੀ, ਉਹਦੇ ਤੋਂ 4 ਕਿਲੋਮੀਟਰ ਦੀ ਦੂਰੀ ਤੇ ਹੈ। ਆ ਬਹੁਤ ਸੋਹਣਾ ਟਰੈਕ ਹੈ ਇਹ ਵੀ। ਮਨ ਤਾਂ ਸਾਡਾ ਵੀ ਹੈ ਸੀਗਾ ਇਹ ਟਰੈਕ ਕਰਨ ਦਾ, ਪਰ ਸਾਨੂੰ ਹੇਮਕੁੰਟ ਸਾਹਿਬ ਦੇ ਟਰੈਕ ਨੇ ਥਕਾ ਤਿਆ। ਇਹ ਟਰੈਕ ਕਿਸੇ ਫੇਰ ਦਿਨ ਕਰਾਂਗੇ। ਅੱਜ ਦਾ ਜਿਹੜਾ ਹੇਮਕੁੰਟ ਸਾਹਿਬ ਦਾ ਇਹ ਟਰੈਕ ਸੀਗਾ, ਸਵੇਰੇ 4 ਵਜੇ ਸ਼ੁਰੂ ਕਰਿਆ ਸੀਗਾ ਤੇ ਹੁਣ ਸ਼ਾਮ ਦੇ 7 ਵੱਜ ਗਏ ਆ, ਤੇ ਹੁਣ ਸ਼ਾਮ ਦੇ 7 ਵਜੇ ਇਹ ਟਰੈਕ ਨਿਬੇੜਨ ਲੱਗੇ ਆ ਜੀ। ਆ ਸਾਹਮਣੇ ਗੋਬਿੰਦ ਧਾਮ ਆ ਗਿਆ, ਗੋਬਿੰਦ ਧਾਮ ਪਹੁੰਚ ਗਏ ਅਸੀਂ। ਤੇ ਅਸੀਂ ਹੁਣ ਗੋਬਿੰਦ ਧਾਮ ਬੈਠੇ ਆ ਜੀ। ਉਤਰਨ ਵੇਲੇ ਬਹੁਤ ਔਖਾ ਹੋਇਆ, ਸਾਡੀਆਂ ਲੱਤਾਂ ਰਹਿ ਗਈਆਂ, ਪੈਰਾਂ 'ਚ ਛਾਲੇ ਪੈ ਗਏ, ਹੈਂ, ਬੁਰਾ ਹਾਲ ਹੋ ਗਿਆ ਸੀਗਾ। ਤੇ ਹੁਣ ਬਸ ਨੀਚੇ ਵੱਲ ਚੱਲੇ ਆਪਾਂ ਗੋਬਿੰਦ ਘਾਟ ਵੱਲ। ਬੈਗ ਵਗੈਰਾ ਸਾਡੇ ਸਾਰੇ ਪੈਕ ਹੈ ਤੇ ਉੱਥੋਂ ਫਿਰ ਆਪਾਂ ਵਾਪਸੀ ਦਾ ਸਫ਼ਰ ਕਰਾਂਗੇ। ਮਿਲਦੇ ਹਾਂ ਬਾਈ ਜੀ ਤੁਹਾਨੂੰ ਸਾਰਿਆਂ ਨੂੰ, ਜਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।